ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਬਈ? ਤੇ ਬਈ ਸਮਾਨ ਆਪਣਾ ਸ਼ੈਲਟਰ ਸ਼ੈੱਡ ਛੋਟਾ ਜਿਹਾ, ਮੈਂ ਕਿਹਾ ਸੀ ਤੁਹਾਨੂੰ ਸਾਨੂੰ ਬਣਾ ਦਿਓ, ਤੇ ਸਮਾਨ ਆਪਣਾ ਆ ਗਿਆ ਜੀ ਕੁਛ, ਤੇ ਕੁਛ ਸ਼ਾਮ ਤੱਕ ਆ ਜਾਊਗਾ, ਕੁਛ ਕੱਲ੍ਹ ਨੂੰ ਆ ਜਾਊਗਾ। ਤੇ ਆਪਾਂ ਚਲੋ ਵਧਾਈਆਂ ਦਿਓ ਸਾਨੂੰ ਵੀ, ਅਸੀਂ ਛੋਟਾ ਜਿਹਾ ਫਰਿਆਦ ਕਰੀ ਸੀ ਹਨਾ ਜੀ, ਤੇ ਸਾਡਾ ਸ਼ੈੱਡ ਦਾ ਹੱਲ ਹੋ ਰਿਹਾ। ਤੇ ਹੌਲੀ ਹੌਲੀ ਚਲੋ ਤੁਹਾਡਾ ਸਾਥ ਰਿਹਾ, ਤੁਹਾਡਾ ਪਿਆਰ ਰਿਹਾ, ਤੇ ਉਹ ਵੀ ਦਿਨ ਦੂਰ ਨਹੀਂ। ਦੂਜਾ ਸਮਾਨ ਵੀ ਆਉਂਦਾ, ਉਹ ਵੀ ਤੁਹਾਨੂੰ ਦਿਖਾਉਣੇ ਆ ਫਿਰ। ਆਹ ਕੇਰਾਂ ਲਾਹ ਲਈਏ, ਫਿਰ ਤੁਹਾਨੂੰ ਦਿਖਾਉਣੇ ਆ ਦੂਜਾ ਸਮਾਨ ਜਿਹੜਾ ਸ਼ਾਮ ਨੂੰ ਆਊਗਾ ਸਮਾਨ, ਉਹ ਵੀ ਦਿਖਾਉਣੇ ਆ ਜੀ। ਕੋਈ ਵੀ ਮੰਨ ਕੇ ਚਲੋ ਇਹਦੇ ਚ ਸੇਵਾ ਹਨਾ ਨਿਭਾਉਣੀ ਚਾਹੁੰਦਾ ਆਪਦੀ, ਤਾਂ ਉਹ ਕਰ ਸਕਦਾ, ਕੋਈ ਫੀਡ ਦੀ, ਕੋਈ ਦਵਾਈਆਂ ਦੀ, ਕੋਈ ਸੀਮੈਂਟ ਦੀ।
ਚਿੰਤ ਹੋ ਕੇ ਦੱਸ ਦੇ ਜਦੋਂ ਮਰਜ਼ੀ, ਐਨੀ ਟਾਈਮ।
ਹਾਂ। ਹਾਂ, ਨੰਬਰ ਸਾਡਾ ਬਾਇਓ 'ਚ ਦਿੱਤਾ ਹੋਇਆ ਜੀ, ਆਪਣਾ ਕੰਟੈਕਟ ਕਰ ਲਿਆ ਜੇ। ਬਾਕੀ ਆਪਾਂ ਹੋਰ ਜਗ੍ਹਾ ਲੈਣੀ ਆ ਜੀ, ਸੁਪਨਾ ਆ ਵੀ ਖੁੱਲ੍ਹੀ ਜਗ੍ਹਾ ਲੈ ਕੇ ਆਪਾਂ ਇਹਨਾਂ ਵਾਸਤੇ ਵੱਡਾ ਸ਼ੈਲਟਰ ਬਣਾਈਏ। ਇੱਕ ਵਾਰੀ ਚਲੋ ਸਾਡਾ ਸਰਦਾ ਨਹੀਂ ਸੀ, ਸਾਡੇ ਬੱਚੇ ਤੰਗ ਹੁੰਦੇ ਸੀਗੇ, ਤਾਂ ਕਰਕੇ ਛੋਟਾ ਜਿਹਾ ਸ਼ੈੱਡ ਬਣਾਉਣ ਲੱਗੇ। ਆ ਗਈ ਆਪਣੀ, ਸੀਮੈਂਟ ਆ ਗਿਆ ਤੇ ਕ੍ਰੈਸ਼ਰ ਆ ਗਿਆ, ਬਾਕੀ ਰਹਿ ਗਈਆਂ ਸ਼ੀਟਾਂ ਤੇ ਚੈਨਰ ਗਾਡਰ ਰਹਿ ਗਏ, ਉਹ ਸ਼ਾਮ ਤੱਕ ਆ ਜਾਣਗੇ ਜਾਂ ਸੁਬਾਹ ਜਾ ਕੇ ਭੱਜ ਕੇ ਲੈ ਆਵਾਂਗੇ। ਕੱਲ੍ਹ ਨੂੰ ਆਪਾਂ ਕੰਮ ਸਟਾਰਟ ਕਰ ਦਿਆਂਗੇ। ਤੇ ਚਲੋ ਸੁਪਨਾ ਹੈ ਜੀ ਵੀ ਹੌਲੀ ਹੌਲੀ ਕਰਕੇ ਆਪਾਂ ਕਿਤੇ ਖੁੱਲ੍ਹੀ ਜਗ੍ਹਾ ਲਈਏ ਹਨਾ, ਤੇ ਸਾਰੇ ਜਣੇ ਸਹਿਯੋਗ ਵੀ ਕਰਿਆ ਕਰੋ, ਸਪੋਰਟ ਵੀ ਕਰਿਆ ਕਰੋ ਸਾਨੂੰ। ਤੇ ਆਪਾਂ ਇਹੀ ਨਹੀਂਗਾ ਵੀ ਇਹੀ ਆਪਾਂ ਇੱਥੇ ਪੰਜ ਸੱਤ ਬੱਚੇ ਹੀ ਰੱਖਣੇ ਆ। ਆਪਣਾ ਸੁਪਨਾ ਹੈ ਵੀ ਆਪਾਂ ਬਹੁਤ ਸਾਰੇ ਬੱਚੇ ਰੱਖੀਏ, ਬਿਮਾਰ, ਕੋਈ ਅੰਗਹੀਣ ਆ, ਕਿਸੇ ਨੂੰ ਇਲਾਜ ਦੀ ਜ਼ਰੂਰਤ ਆ, ਕਿਸੇ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਆ। ਸੁਪਨਾ ਹੈ ਆਪਾਂ ਵੀ ਜਲਦੀ ਸੁਪਨਾ ਪੂਰਾ ਕਰੀਏ। ਆ ਬਾਬਾ ਫਿਰਦਾ ਆਪਣਾ। ਬਾਬਾ ਕਿਵੇਂ? ਬਾਬੇ ਚਿੱਚੜ ਲੱਗੇ ਪਏ ਨੂੰ, ਗੋਲੀ ਦਿਓ ਉਰੇ ਆ। ਤੇ ਸੁਪਨਾ ਹੈ ਜੀ ਆਪਣਾ, ਜ਼ਰੂਰ ਮਾਲਕ ਪੂਰਾ ਕਰੂਗਾ ਹਨਾ। ਸੱਚੀਆਂ ਨੀਤਾਂ ਨੂੰ ਮੁਰਾਦਾਂ ਕਹਿੰਦੇ ਜ਼ਰੂਰ ਲੱਗਦੀਆਂ। ਤੇ ਆਪਾਂ ਲੱਗੇ ਹੋਏ ਆ ਜ਼ੋਰੋ ਜ਼ੋਰ ਵੀ ਆਪਾਂ ਜਲਦੀ ਜਗ੍ਹਾ ਲਈਏ, ਸ਼ੈਲਟਰ ਵੱਡਾ ਬਣਾਈਏ। ਇਹ ਤਾਂ ਚਲੋ ਐਂ ਸੀਗਾ ਜੀ ਸਾਡਾ ਸਰਦਾ ਨਹੀਂਗਾ, ਅਸੀਂ ਕਿਸੇ ਦਾ ਇਲਾਜ ਕਰਨਾ ਕਰਵਾਉਣਾ ਹਨਾ, ਡਾਕਟਰ ਨੂੰ ਬੁਲਾਉਣੇ ਆ, ਬੋਤਲ ਟੀਕਾ ਲਵਾਉਣਾ, ਕਈ ਵਾਰੀ ਕੋਈ ਐਮਰਜੈਂਸੀ ਹੁੰਦਾ, ਸਾਨੂੰ ਬਈ ਔਖਾ ਬੜਾ ਸੀਗਾ। ਧੁੱਪ ਆ ਇੱਥੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਵੀ ਚਲੋ ਇੱਕ ਤਾਂ ਪੱਖਾ ਲਾ ਦਿਆਂਗੇ ਉੱਤੇ ਲਿਆ ਕੇ, ਤੇ ਲਾਈਟ ਲੂਟ ਲੱਗ ਜੂਗੀ, ਵਧੀਆ ਬਣ ਜੂਗਾ। ਤੇ ਕੋਈ ਆਪਾਂ ਇੱਥੇ ਕੋਈ ਪੰਜ ਸੱਤ ਬੱਚੇ ਆਪਾਂ ਰੱਖ ਸਕਦੇ ਹਾਂ, ਕੋਈ ਜ਼ਿਆਦਾ ਮੰਨ ਕੇ ਚਲੋ ਦਿੱਕਤ ਹੋ ਜੇ ਤਾਂ। ਬਾਕੀ ਸਮਾਨ ਆ ਜਾਊਗਾ। ਬਾਕੀ ਆ ਜਗ੍ਹਾ ਤੇ ਅਸੀਂ ਫੋਟੋ ਖਿੱਚਦੇ ਹਾਂ ਹੁਣ ਖਾਲੀ ਦੀ, ਤੇ ਜਦੋਂ ਸ਼ੈਲਟਰ ਬਣ ਗਿਆ ਤੁਹਾਨੂੰ ਫੇਰ ਬਣਾ ਕੇ ਦਿਖਾਵਾਂਗੇ। ਤੇ ਸਮਾਨ ਆਪਣਾ ਆ ਰਿਹਾ ਜੀ। ਆਹ ਦੇਖ ਲਓ, ਗੱਟੇ ਚੱਕੇ ਸੀਮੈਂਟ ਦੇ ਸਿਰ ਤੇ, ਬੱਠਲ ਵੀ ਚੱਕੇ ਆ। ਤੇ ਆਹ ਚਲੋ ਠੀਕ ਹੈ ਜੀ, ਕੱਟ ਦਿਓ ਜੀ।